Drone ਛੱਡੋ, ਸਾਡੇ ਤਾਂ ਵੱਡੇ ਵੱਡੇ Helicopter ਸੁੱਟ ਤੇ, ਇਹ Drone ਤਾਂ ਕੋਈ ਚੀਜ਼ ਨਹੀਂ। ਅਸੀਂ ਉਹਨਾਂ ਦਾ ਖੂਨ ਆ ਜਿਨ੍ਹਾਂ ਨੇ ਬੰਦ ਬੰਦ ਕਟਵਾ ਲਿਆ। ਜਿਹੜੇ ਪੰਜਾਬ ਜਾ ਕੇ ਇਹਨਾਂ ਸੱਟਾਂ ਵੀ ਖਾਧੀਆਂ, ਇਹਨਾਂ ਜੋ ਮਹਾਰਾਜ ਨਾ ਕਰੇ ਸੱਚੇ ਪਾਤਸ਼ਾਹ ਸ਼ਹੀਦੀਆਂ ਦਾ ਜਾਮ ਨਾ ਇਹਨਾਂ ਨੂੰ ਬਖਸ਼ੇ, ਇਹਨਾਂ ਦੀਆਂ ਲੰਮੀਆਂ ਉਮਰੀਆਂ ਹੋਣ। ਮੈਂ ਪਹਿਲੀ ਵਾਰੀ ਲੋਕਤੰਤਰ ਦੇ ਵਿੱਚ ਦੇਖਿਆ, ਆਪਣੀ ਸੰਭਾਲ 'ਚ ਜਾਂ ਪਹਿਲਾਂ ਦੇਖਿਆ ਸੀ ਵੀ ਆਪਣੇ ਹੀ ਬਜ਼ੁਰਗਾਂ ਤੇ 80 ਸਾਲ ਦੇ ਬੰਬ ਮਾਰੇ, ਗੋਲੀਆਂ ਮਾਰੀਆਂ, ਆਪਣੇ 150 200 ਕਿਸਾਨ ਆਮ ਗਰੀਬ ਘਰਾਂ ਦੇ ਮੁੰਡੇ ਫੱਟੜ ਹੋਏ ਆ। ਕਹਿੰਦਾ ਵੀ ਆਪਣੇ ਰਾਜ ਦੇ ਵਿੱਚ ਆਪਣੇ ਬਜ਼ੁਰਗ 80 80 ਸਾਲਾਂ ਬਜ਼ੁਰਗ ਦੇ ਕਿਸੇ ਨੇ ਬੰਬ ਮਾਰੇ ਹੋਣ।
ਸੋਨਿਹਾਲ।
ਲੱਗਦਾ ਸਾਰੇ ਆਮ ਘਰਾਂ ਦੇ ਕਿਸਾਨੀ ਪਰਿਵਾਰ ਦੇ ਮੁੰਡੇ ਆ, ਨੌਜਵਾਨ ਆ, ਕੱਲ ਦਾ ਗੋਲੀਆਂ ਵੀ ਖਾ ਰਹੇ ਆ। ਮੇਰੇ ਨਾਲ ਦੇ ਨੌਜਵਾਨ, ਕਿਸੇ ਦੀ ਹੱਥ ਦੀਆਂ ਉਂਗਲਾਂ ਉੱਡ ਗਈਆਂ, ਕਿਸੇ ਦਾ ਪੈਰ ਸੜ ਗਿਆ, ਕਿਸੇ ਦੀ ਅੱਖ ਖਰਾਬ ਹੋ ਗਈ, ਇੰਨੀਆਂ ਸੱਟਾਂ ਲੱਗੀਆਂ ਕੋਈ ਹਿਸਾਬ ਨਹੀਂ।
ਪਰ ਜਿਹੜੇ ਨੌਜਵਾਨ ਨੇ ਪੰਜਾਬ ਦੇ ਵਿੱਚੋਂ ਸ਼ੰਭੂ ਬਾਰਡਰ ਦੇ ਉੱਪਰ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ ਤੇ ਅੱਜ ਤੀਜਾ ਦਿਨ ਹੈ। ਤੀਜੇ ਦਿਨ ਵੱਡੀ ਗਿਣਤੀ ਦੇ ਵਿੱਚ ਜਿਹੜਾ ਭਰਵਾਂ ਹੁੰਗਾਰਾ ਹੈ ਸ਼ੰਭੂ ਬਾਰਡਰ ਤੇ ਕਿਸਾਨ ਜਥੇਬੰਦੀਆਂ ਨੂੰ ਮਿਲ ਰਿਹਾ ਤੇ ਕੁਝ ਨੌਜਵਾਨ ਸਾਡੇ ਨਾਲ ਮੌਜੂਦ ਨੇ, ਦੇਖ ਸਕਦੇ ਹੋ ਹੱਥਾਂ ਦੇ ਵਿੱਚ ਸ਼ਸਤਰ ਫੜੇ ਹੋਏ ਨੇ, ਢਾਲਾਂ ਫੜੀਆਂ ਹੋਈਆਂ ਨੇ। ਗੱਲਬਾਤ ਕਰਦੇ ਆ ਵੀ ਕਿੱਥੋਂ ਚੱਲ ਕੇ ਆਏ ਨੇ। ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਕਿੱਥੋਂ ਆਏ ਹੋ ਚੱਲ ਕੇ?
ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਮੈਂ ਢਲਵਾਂ ਜ਼ੋਨ ਦਾ ਸੀਨੀਅਰ ਮੀਤ ਪ੍ਰਧਾਨ ਆ ਜੀ, ਜ਼ਿਲ੍ਹਾ ਕਪੂਰਥਲਾ ਜੀ। ਹਾਂਜੀ।
ਬਾਈ, ਸ਼ਸਤਰਾਂ ਬਾਰੇ ਕੀ ਕਹਿਣਾ ਤੁਸੀਂ? ਹੱਥ ਵਿੱਚ ਸ਼ਸਤਰ ਫੜੇ ਹੋਏ ਨੇ, ਢਾਲਾਂ ਫੜੀਆਂ ਹੋਈ ਹੈ।
ਇਹ ਸ਼ਸਤਰ ਜਿਹੜੇ ਆ, ਇਹ ਸਾਨੂੰ ਗੁਰੂ ਮਹਾਰਾਜ ਨੇ ਬਖਸ਼ੇ ਆ। ਇਹ ਕਿਸੇ ਨੂੰ ਮਾਰਨ ਨੂੰ ਨਹੀਂ ਜਾਂ ਕਿਸੇ ਨਾਲ ਲੜਨ ਨੂੰ ਨਹੀਂ, ਇਹ ਆਪਣੀ ਆਤਮ ਰੱਖਿਆ ਵਾਸਤੇ ਹੁੰਦੀ ਆ। ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀ ਵੀ ਜਿੰਨਾ ਕਿਰਪਾਨ ਜ਼ਰੂਰੀ ਆ, ਕਿਰਪਾਨ ਦੇ ਨਾਲ ਉਨੀ ਢਾਲ ਜ਼ਰੂਰੀ ਆ। ਇਹ ਢਾਲ ਅਸੀਂ ਆਪਣੇ ਬਚਾਅ ਵਾਸਤੇ ਆ, ਕਿਸੇ ਨੂੰ ਮਾਰਨ ਵਾਸਤੇ ਨਹੀਂ। ਇਹ ਜਿਹੜੇ ਉਧਰੋਂ ਸਾਡੇ ਤੇ ਗੋਲੇ ਮਾਰਦੇ ਆ, ਪਲਾਸਟਿਕ ਦੀਆਂ ਗੋਲੀਆਂ ਮਾਰਦੇ ਆ, ਉਹਨਾਂ ਤੋਂ ਬਚਣ ਵਾਸਤੇ ਢਾਲ ਤੇ ਸ਼ਸਤਰ ਆ। ਅਸੀਂ ਕਿਸੇ ਤੇ ਵਾਰ ਨਹੀਂ ਕਰਨਾ। ਅਸੀਂ ਜਿਹੜਾ ਇਹਨਾਂ ਦੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਹੇ ਆ। ਅਸੀਂ ਨਹੀਂ ਚਾਹੁੰਦੇ ਵੀ ਨਜਾਇਜ਼ ਸਾਡੇ ਵੱਲੋਂ ਕੋਈ ਵੀ ਵਧੀਕੀ ਹੋਵੇ, ਪਰ ਇਹ ਜਿਹੜੀ ਜ਼ਾਲਮ ਧਿਰ ਆ, ਆਪਣੇ ਗੁਰੂ ਮਹਾਰਾਜ ਦੇ ਟਾਈਮ ਤੋਂ ਕਦੀ ਤਾਂ ਔਰੰਗਜ਼ੇਬ ਨੇ ਸਾਡੇ ਤੇ ਜ਼ੁਲਮ ਕੀਤੇ, ਜ਼ਕਰੀਆ ਖਾਨ ਨੇ, ਐਦਾਂ ਦੇ ਕਿੰਨੇ ਹੋਏ ਜਿਨ੍ਹਾਂ ਨੇ ਅਸੀਂ ਬੰਦ-ਬੰਦ ਵੀ ਕਟਵਾਏ, ਪਰ ਅਸੀਂ ਸਬਰ ਰਹਿ ਕੇ ਹਮੇਸ਼ਾ ਹੀ ਜ਼ਬਰ ਨਾਲ ਮੁਕਾਬਲਾ ਕੀਤਾ। ਪਰ ਸਾਡੀ ਬੇਨਤੀ ਆ ਵੀ ਸਾਡਾ ਹੋਰ ਸਬਰ ਨਾ ਪਰਖਿਆ ਜਾਵੇ। ਇਹ ਜਿਹੜੇ ਅਸੀਂ ਮੰਗਦੇ ਕੀ, ਅਸੀਂ ਕੋਈ ਗਲਤ ਚੀਜ਼ ਤਾਂ ਮੰਗੀ ਨਹੀਂ। ਅਸੀਂ ਇਹੀ ਕਹਿੰਦੇ ਆ ਵੀ MSP ਦਿੱਤੀ ਜਾਵੇ, ਵੀ ਵੱਧ ਤੋਂ ਵੱਧ ਫਸਲਾਂ ਦੇ ਸਾਡੇ ਰੇਟ ਤੈਅ ਕੀਤੇ ਜਾਣ।
ਹਾਂਜੀ ਹਾਂਜੀ
ਜੇ ਕਿਸਾਨ ਕਣਕ ਜਾਂ ਝੋਨਾ ਬੀਜਦਾ ਵਾ, ਜੇ ਉਹਦਾ ਮੰਨ ਲਓ ਇੱਕ ਕਿੱਲੇ ਤੇ ਆਪਣਾ ਹੀ ਖਰਚਾ 2500 ਆ ਜਾਂ 10,000 ਜਾਂ 15,000 ਆ, ਉਹਦੇ ਹਿਸਾਬ ਨਾਲ ਇੱਕ ਤੁਸੀਂ ਪਾਣੀ ਦੀ ਬੋਤਲ ਲੈਂਦੇ ਆ, ਉਹਦਾ ਵੀ ਰੇਟ ਤੈਅ ਹੁੰਦਾ ਵੀ 20 ਰੁਪਏ ਦੀ ਬੋਤਲ ਹੈ ਪਾਣੀ ਦੀ।
ਹਾਂਜੀ
ਜੇ ਪਾਣੀ ਦੀ ਬੋਤਲ ਦਾ ਰੇਟ ਤੈਅ ਹੋ ਸਕਦਾ ਤੇ ਝੋਨੇ ਕਣਕ ਦਾ ਕਿਉਂ ਨਹੀਂ ਹੋ ਸਕਦਾ? ਹਰੇਕ ਦੁਕਾਨਦਾਰ ਨੂੰ ਪੁੱਛਿਆ ਜਾਂਦਾ, ਆਪ ਤੁਸੀਂ ਆਪ ਕੋਈ ਪਕੌੜੇ ਵੇਚਦਾ ਜੀ, ਉਹ ਆਪਣਾ ਰੇਟ ਆਪ ਤੈਅ ਕਰਦਾ। ਤੇ ਕਿਸਾਨ ਨੇ ਜੇ ਆਪਣੀ ਫਸਲਾਂ ਤੇ MSP ਮੰਗ ਲਈ, ਐਡਾ ਕੀ ਗੁਨਾਹ ਕਰਤਾ? ਜੇ ਅਸੀਂ ਆਪਣੇ ਹੱਕ ਮੰਗੀਏ, ਅਸੀਂ MSP ਮੰਗੀਏ।
ਤੇ ਸਾਨੂੰ ਅਸੀਂ ਅੱਤਵਾਦੀ, ਅਸੀਂ ਮਾੜੇ ਹੋ ਜਾਂਦੇ ਆ। ਸਾਨੂੰ ਇਹ ਦੱਸੋ, ਤੁਹਾਨੂੰ ਇੱਥੇ ਕੋਈ ਮਾੜਾ ਅਨਸਰ ਲੱਗਦਾ? ਸਾਰੇ ਆਮ ਘਰਾਂ ਦੇ ਕਿਸਾਨੀ ਪਰਿਵਾਰ ਦੇ ਮੁੰਡੇ ਆ, ਨੌਜਵਾਨ ਆ, ਕੱਲ ਦਾ ਗੋਲੀਆਂ ਵੀ ਖਾ ਰਹੇ ਆ। ਮੇਰੇ ਨਾਲ ਦੇ ਨੌਜਵਾਨ, ਕਿਸੇ ਦੀ ਹੱਥ ਦੀਆਂ ਉਂਗਲਾਂ ਉੱਡ ਗਈਆਂ, ਕਿਸੇ ਦਾ ਪੈਰ ਸੜ ਗਿਆ, ਕਿਸੇ ਦੀ ਅੱਖ ਖਰਾਬ ਹੋ ਗਈ, ਇੰਨੀਆਂ ਸੱਟਾਂ ਲੱਗੀਆਂ ਕੋਈ ਹਿਸਾਬ ਨਹੀਂ। ਪਰ ਅਸੀਂ ਫੇਰ ਵੀ ਸ਼ਾਂਤੀਮਈ ਤਰੀਕੇ ਨਾਲ ਇੱਥੇ ਇੰਤਜ਼ਾਰ ਕਰ ਰਹੇ ਹਾਂ ਵੀ ਜੋ ਸਾਰੀ ਸੰਗਤ ਸਲਾਹ ਸਾਨੂੰ ਦੱਸੂਗੀ, ਜੋ ਸੰਗਤ ਹੁਕਮ ਕਰੂਗੀ, ਉਸ ਹਿਸਾਬ ਨਾਲ ਅੱਗੇ ਅਸੀਂ ਚਾਲਾ ਪਾਵਾਂਗੇ ਜੀ।
ਬਾਈ, ਤੁਹਾਡੀ ਗੱਲਾਂ ਤੋਂ ਇਦਾਂ ਲੱਗਦਾ ਵੀ ਐਮਐਸਪੀ ਮੰਗਣੀ ਕਿਤੇ ਨਾ ਕਿਤੇ ਗੁਨਾਹ ਹੋ ਗਿਆ ਸਰਕਾਰਾਂ ਦੇ ਹਿਸਾਬ ਨਾਲ, ਵੀ ਤਾਂ ਹੀ ਇਹ ਜਿਹੜਾ ਅਟੈਕ ਕਰ ਰਹੇ ਨੇ ਸਾਡੇ ਉੱਪਰ।
ਜਿਹੜਾ ਲੋਕਤੰਤਰ ਦਾ ਮਤਲਬ ਕੀ ਹੁੰਦਾ ਜੀ? ਜੇ ਆਪਾਂ ਕਹਿਣ ਨੂੰ ਤਾਂ ਕਹਿ ਦਿੰਦੇ ਆ ਜੀ ਇੰਡੀਆ 'ਚ ਲੋਕਤੰਤਰ ਆ, ਲੋਕਤੰਤਰ ਇਹੋ ਜਿਹਾ ਨਹੀਂ ਹੁੰਦਾ। ਕਦੀ ਤੁਸੀਂ ਸੁਣਿਆ ਵੀ ਆਪਣੇ ਰਾਜ ਦੇ ਵਿੱਚ ਆਪਣੇ ਬਜ਼ੁਰਗ 80-80 ਸਾਲਾਂ ਬਜ਼ੁਰਗ ਦੇ ਕਿਸੇ ਨੇ ਬੰਬ ਮਾਰੇ ਹੋਣ?
ਬਾਈ, ਇੱਦਾਂ ਦਾ ਬਾਰਡਰ ਵੀ ਕਿਤੇ ਲੱਗਦਾ ਕਦੇ ਕਿਤੇ ਦੇਖਿਆ ਨਹੀਂ ਹੋਣਾ।
ਇਹ ਅੱਜ ਤੱਕ ਚੀਨ ਨਾਲ ਇੰਨੇ ਰੌਲੇ ਹੋਏ ਕਦੀ ਦੇਖਿਆ ਤੁਸੀਂ? ਮੈਂ ਪਹਿਲੀ ਵਾਰੀ ਲੋਕਤੰਤਰ ਦੇ ਵਿੱਚ ਦੇਖਿਆ, ਆਪਣੀ ਸੰਭਾਲ 'ਚ ਜਾਂ ਪਹਿਲਾਂ ਦੇਖਿਆ ਸੀ ਵੀ ਆਪਣੇ ਹੀ ਬਜ਼ੁਰਗਾਂ ਦੇ 80 ਸਾਲ ਦੇ ਬੰਬ ਮਾਰੇ, ਗੋਲੀਆਂ ਮਾਰੀਆਂ, ਆਪਣੇ 150 200 ਕਿਸਾਨ ਆਮ ਗਰੀਬ ਘਰਾਂ ਦੇ ਮੁੰਡੇ ਫੱਟੜ ਹੋਏ ਆ। ਕੱਲ ਸਾਡੇ ਕੋਲ ਵੀ ਅੱਜ ਬੋਲਿਆ ਨਹੀਂ ਜਾਂਦਾ, ਕੱਲ ਇਹਨਾਂ ਜ਼ਹਿਰੀਲੀ ਗੈਸਾਂ ਛੱਡੀਆਂ। ਸਾਰਾ ਦਿਨ ਅਸੀਂ ਨੌਜਵਾਨ ਮੁੰਡੇ ਜਿਹਨਾਂ ਸੱਟਾਂ ਲੱਗੀਆਂ ਸੀ ਉਹਨਾਂ ਨੂੰ ਚੱਕ ਚੱਕ ਕੇ ਲੈ ਕੇ ਜਾਂਦੇ ਨੇ। ਇਹ ਕੋਈ ਲੋਕਤੰਤਰ ਨਹੀਂਗਾ, ਜ਼ੁਲਮ ਹੋ ਰਿਹਾ। ਇਹ ਸਾਡੀ ਪੂਰੇ ਇੰਡੀਆ 'ਚ, ਪੂਰੇ ਵਰਲਡ 'ਚ ਵਸਦੇ ਕਿਸਾਨਾਂ ਨੂੰ ਤੇ ਪੰਜਾਬੀਆਂ ਨੂੰ ਬੇਨਤੀ ਆ ਵੀ ਹੁਣ ਆਪਣੇ ਕੰਮਕਾਰ ਛੱਡ ਕੇ, ਵੱਧ ਤੋਂ ਵੱਧ ਆਪਣੇ ਘਰੇਲੂ ਝਗੜੇ ਛੱਡ ਕੇ ਲੋਕ ਇੱਥੇ ਆਉਣ ਤੇ ਆ ਕੇ ਜੇ ਕੱਲ ਨੂੰ ਸੱਚੀ ਤੁਸੀਂ ਕਹਿਣਾ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਆ, ਅਸੀਂ ਪੰਜਾਬੀ ਆ, ਅਸੀਂ ਗੈਰਤਮੰਦ ਆ, ਅਣਖੀ ਜਿਹੜੇ ਲੋਕ ਆ ਉਹ ਘਰਾਂ 'ਚ ਨਹੀਂ ਹੁਣ ਬਹਿ ਸਕਦੇ। ਸੋ ਸਾਡੇ ਜਿੰਨੇ ਵੀ ਗੈਰਤਮੰਦ ਲੋਕ ਪੰਜਾਬ 'ਚ ਬੈਠੇ ਆ, ਸਾਰਿਆਂ ਨੂੰ ਬੇਨਤੀ ਆ ਵੀ ਤੁਹਾਡੇ ਬੱਚਿਆਂ ਦੇ ਇੱਥੇ ਬੰਬ ਵੱਜ ਰਹੇ ਆ, ਤੁਹਾਡੇ ਪਿਓ ਦਾਦਿਆਂ ਦੇ ਬੰਬ ਵੱਜ ਰਹੇ ਆ। ਅਸੀਂ ਲੜਨਾ ਨਹੀਂ, ਅਸੀਂ ਧੱਕਾ ਨਹੀਂ ਕਿਸੇ ਨਾਲ ਕਰਨਾ, ਪਰ ਅਸੀਂ ਦਿਖਾ ਤਾਂ ਸਕਦੇ ਵੀ ਅਸੀਂ ਅੱਜ ਵੀ ਬੰਬਾਂ ਤੋਂ ਨਹੀਂ ਡਰਦੇ, ਅਸੀਂ ਅੱਜ ਵੀ ਬੰਦ ਬੰਦ ਕਢਵਾ ਸਕਦੇ ਹਾਂ।
ਜਿਹੜੀ ਹਰਿਆਣਾ ਦੀ ਸਰਕਾਰ ਆ, ਅਨਿਲ ਵਿਜ ਜਿਹੜੇ ਗ੍ਰਹਿ ਮੰਤਰੀ, ਉਹਨਾਂ ਦਾ ਅੱਜ ਕੱਲ੍ਹ ਬਿਆਨ ਵੀ ਆਇਆ, ਕਹਿੰਦੇ ਵੀ ਕਿਸਾਨਾਂ ਨੂੰ ਅਸੀਂ ਬੈਠਣ ਨੂੰ ਕਹਿੰਦੇ ਆ ਵੀ ਬੈਠਦੇ ਦੇਖ ਸਾਡੇ ਉੱਪਰ ਪਥਰਾਓ ਕਰਦੇ ਨੇ, ਵੀ ਤਾਂ ਕਰਕੇ ਸਾਨੂੰ ਜਿਹੜੀ ਗੋਲਾਬਾਰੀ ਹੈ, ਜਿਹੜੀ ਮਤਲਬ ਕਿ ਸੀਜ਼ ਫਾਇਰ ਸਾਨੂੰ ਕਰਨਾ ਪੈਂਦਾ।
ਸੋ ਪਹਿਲੀ ਗੱਲ ਤਾਂ ਤੁਸੀਂ ਆ ਦੇਖੋ ਜੀ, ਤੁਸੀਂ ਕਿੰਨੇ ਚਿਰ ਕਿਸੇ ਨੇ ਰੋੜਾ ਮਾਰਿਆ ਕੋਈ? ਇਹਨਾਂ ਦੇ ਆਪਣੇ ਹੀ ਬੰਦੇ ਕੱਲ ਅਸੀਂ ਫੜੇ ਆ ਸੀਆਈਡੀ ਵਾਲੇ ਜੀ, ਉਹ ਹਰਿਆਣੇ ਦੇ ਸੀ, ਪਤਾ ਨਹੀਂ ਪੁਲਿਸ ਦੀ ਸੀਆਈਡੀ ਕੌਣ ਸੀ ਉਹਨਾਂ ਨੇ। ਹਾਂ, ਉਹਨਾਂ ਨੇ ਆਪ ਰੋੜੇ ਮਾਰੇ, ਅਸੀਂ ਤਾਂ ਰੋਕਦੇ ਸੀ, ਆਪੇ ਆਪਣੇ ਤੇ ਰੋੜੇ ਮਰਾ ਕੇ ਤੇ ਕਿਸਾਨਾਂ ਤੇ ਗੋਲੀਆਂ ਮਾਰ ਦੇਣੀਆਂ। ਜੇ ਕਿਸੇ ਨੇ ਰੋੜਾ ਮਾਰਦਾ ਸੀ ਆ ਫੜ ਕੇ ਫੜਾਵਾਂਗੇ ਇਹਨਾਂ ਦੀ ਗਵਰਨਮੈਂਟ ਨੂੰ। ਪਰ ਇਹ ਗਲਤ ਆ, ਕਿਸਾਨਾਂ ਨੂੰ ਬਦਨਾਮ ਕਰਨ ਲਈ ਕਦੀ ਤਾਂ ਐਡੀਟਿੰਗ ਕਰਕੇ ਫੋਟੋਆਂ ਗਲਤ ਲਾ ਦਿੰਦੇ ਆ, ਕਦੀ ਕੁਛ ਕਹਿ ਦਿੰਦੇ ਆ, ਕਦੀ ਕੁਛ ਕਹਿੰਦੇ। ਤੁਹਾਨੂੰ ਇੰਨੇ ਚਿਰ ਦੇ ਤੁਸੀਂ ਘੁੰਮਦੇ ਆ, ਕਿਸੇ ਦੇ ਹੱਥ 'ਚ ਰੋੜਾ ਦੇਖਿਆ ਤੁਸੀਂ? ਤੁਹਾਡੇ ਸਾਹਮਣੇ ਕਿਸੇ ਨੇ ਪੱਥਰ ਮਾਰਿਆ? ਅਸੀਂ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਕਹਿੰਦੇ ਵੀ ਅੱਜ ਤੱਕ ਅਸੀਂ ਕੋਈ ਵਧੀਕੀ ਨਹੀਂ ਕੀਤੀ, ਪਰ ਸਾਡਾ ਹੋਰ ਸਬਰ ਨਾ ਪਰਖਿਆ ਜਾਵੇ। ਆਪਣੇ ਦੇਸ਼ ਦੇ ਵਿੱਚ ਅਸੀਂ ਗੁਲਾਮ ਬਣ ਕੇ ਕਿੱਦਾਂ ਰਹੀਏ? ਮੇਨ ਰੋਡ ਰੋਕਣਾ ਕਿੱਥੋਂ ਦਾ ਕਾਨੂੰਨ ਹੈ ਦੱਸਣ ਜੀ? ਕੀ ਮੰਗਿਆ ਸੀ?
ਹਾਈ ਕੋਰਟ ਨੇ ਵੀ ਕਿਹਾ ਵੀ ਕਿਸਾਨਾਂ ਨੂੰ ਦਿੱਲੀ ਆਉਣ ਦਿਓ, ਤੁਸੀਂ ਕਿਉਂ ਰੋਕ ਰਹੇ ਹੋ ਹਰਿਆਣਾ ਸਰਕਾਰ ਨੂੰ, ਜੋ ਕਿ ਫਟਕਾਰ ਵੀ ਪਾਈ ਹੈ।
ਇਹ ਜਿਹੜੀ ਮੋਦੀ ਸਰਕਾਰ ਆ ਜੀ, ਹੰਕਾਰ ਮਹਾਰਾਜ ਵੱਲੋਂ ਜਦੋਂ ਕਿਸੇ ਨੂੰ ਰਾਜ ਮਿਲਦਾ ਤੇ ਮਨ 'ਚ ਹੰਕਾਰ ਬਹਿ ਜਾਂਦਾ ਜੀ। ਇਹ ਸਿੱਖ ਕੌਮ ਨੂੰ ਉਹ ਸਮਝਦਾ ਵੀ ਮੈਂ ਦਬਾ ਲੂੰਗਾ, ਇਹ ਕੌਮ ਦੱਬਣ ਵਾਲੀ ਨਹੀਂ। ਅਸੀਂ ਤਾਂ ਜਨਮੇ ਹੀ ਖੰਡੇ ਦੀ ਧਾਰ ਚੋਂ ਆ, ਅਸੀਂ ਤਾਂ ਬੰਦ ਬੰਦ ਕਟਾਲੇ ਉਦੋਂ ਨਹੀਂ ਝੁਕੇ, ਹੁਣ ਕੀ ਝੁਕਾਂਗੇ? ਆਪਣਾ ਜੋ ਸਾਡੇ ਤੇ ਜ਼ਬਰ ਕਰਕੇ ਦੇਖ ਲੈ, ਸਾਡੇ ਵੀ ਸਬਰ ਪਰਖੇ। ਇੱਥੋਂ ਸ਼ਹੀਦ ਹੋ ਕੇ ਮੁੜਨਗੇ ਪਰ ਵਾਪਸ ਨਹੀਂ ਜਾਣਗੇ। ਅੱਗੇ ਜਾਵਾਂਗੇ, ਗੁਰੂ ਮਹਾਰਾਜ ਦੇ ਘਰੇ ਨਮਸਕਾਰ ਹੋ ਕੇ ਘਰੋਂ ਅਰਦਾਸ ਕਰਕੇ ਆਏ ਆ, ਅੱਗੇ ਦਿੱਲੀ ਜਾ ਕੇ ਰਹਾਂਗੇ। ਹਾਂ, ਪਰ ਕਿਸੇ ਤੇ ਇਹ ਵੀ ਨਾਲ ਅਸੀਂ ਪ੍ਰਣ ਕੀਤਾ ਵੀ ਅਸੀਂ ਕਿਸੇ ਤੇ ਵਧੀਕੀ ਨਹੀਂ ਕਰਨੀ, ਕਿਸੇ ਤੇ ਰੋੜਾ ਨਹੀਂ ਮਾਰਨਾ। ਇਹ ਸਾਡੇ ਤੇ ਜਿੰਨਾ ਜ਼ੁਲਮ ਕਰ ਸਕਦੇ ਕਰੇ, ਖੱਟਰ ਸਰਕਾਰ ਕਰੇ, ਮੋਦੀ ਕਰੇ, ਜੋ ਕਰਨਾ ਕਰ ਲਵੇ, ਪਰ ਇੱਕ ਵਾਰੀ ਘਰੋਂ ਫਤਿਹ ਬੁਲਾ ਕੇ ਗੁਰੂ ਮਹਾਰਾਜ ਨੂੰ ਹਾਜ਼ਰ ਮਾਰ ਅਰਦਾਸ ਕਰਕੇ ਆਏ ਹਾਂ, ਅਸੀਂ ਪਿੱਛੇ ਨਹੀਂ ਮੁੜ ਸਕਦੇ, ਸਾਡੀ ਇਹ ਮਜਬੂਰੀ ਹੈ ਜੀ।
ਬਾਈ ਜੀ, ਜਾਬਤੇ ਵਿੱਚ ਜਾਓਗੇ ਕਿੱਦਾਂ? ਅੱਗੇ ਤਾਂ ਇੰਨੀਆਂ ਰੋਕਾਂ ਲੱਗੀਆਂ ਹੋਈਆਂ, ਮੂਹਰੇ ਬੈਰੀਕੇਡ ਲੱਗੇ ਹੋਏ ਨੇ, ਮਤਲਬ ਕਿ ਸੀਮਿੰਟ ਦੀਆਂ ਵੱਡੀ ਵੱਡੀ ਕੰਧਾਂ ਲੱਗੀ ਹੋਈ ਹੈ, ਨੀਚੇ ਘੱਗਰ ਦਰਿਆ ਦੀ ਗੱਲ ਕਰੀ ਵਿੱਚ ਪਾਣੀ ਵੀ ਬਹੁਤ ਹੈ, ਕਿਵੇਂ ਜਾਓਗੇ ਅੱਗੇ?
ਤੁਸੀਂ ਜਾਣਦੇ ਆ, ਆਪਾਂ ਸਾਰੇ ਪੰਜਾਬ ਦਾ ਇਤਿਹਾਸ ਤੁਸੀਂ ਪੜ੍ਹਿਆ, ਮੈਂ ਵੀ ਪੜ੍ਹਿਆ। ਸਾਡੇ ਪਿਓ ਦਾਦੇ ਦਿੱਲੀ ਫਤਿਹ ਕਰਦੇ ਨੇ, ਉਦੋਂ ਤਾਂ ਕੋਈ ਸਾਧਨ ਨਹੀਂ ਸੀ। ਇਹਦੇ ਤੋਂ ਵੱਡੀਆਂ ਵੱਡੀਆਂ ਅੱਗੇ ਮੁਸ਼ਕਲਾਂ ਸੀ, ਇਹ ਤਾਂ ਕੁਛ ਵੀ ਨਹੀਂ। ਸਾਡੇ ਵੱਡੇ ਵਡੇਰੇ ਨੇ ਬੰਦ ਬੰਦ ਕਟਾਤੇ। ਸਾਡੇ ਜਦੋਂ ਲਾਸਟ ਅੰਗਰੇਜ਼ਾਂ ਨਾਲ ਲੜਾਈ ਹੋਈ ਹੈ ਜੀ, ਉਹ ਲੜਾਈ ਦੇ ਵਿੱਚ ਆਪਣੇ ਗਦਾਰਾਂ ਨੇ ਸਾਨੂੰ ਮਰਾਇਆ, ਸਿੱਖ ਕੌਮ ਕਦੀ ਨਹੀਂ ਹਾਰਨ ਵਾਲੀ। ਇਹ ਤਾਂ ਛੋਟੀਆਂ ਮੋਟੀਆਂ ਅਟਕਲਾਂ ਵਾ, ਅਸੀਂ ਤਾਂ ਬੰਦ ਬੰਦ ਕਟਾ ਕੇ ਵੀ ਹੱਸਦੇ ਹੱਸਦੇ ਸਾਡੇ ਵੱਡੇ ਵਡੇਰਿਆਂ ਨੇ ਜਾਨਾਂ ਦੇਤੀਆਂ। ਇਹ ਤਾਂ ਛੋਟੀਆਂ ਮੋਟੀਆਂ ਅਟਕਲਾਂ ਵਾ। ਬਸ ਅਸੀਂ ਇੰਤਜ਼ਾਰ ਕਰ ਰਹੇ ਹਾਂ ਇੱਥੋਂ ਦੀ ਲੀਡਰਸ਼ਿਪ ਦਾ, ਜਿਹੜੀ ਕਿਸਾਨ ਜਥੇਬੰਦੀ ਲੀਡਰਸ਼ਿਪ ਹੈ। ਇੱਕ ਵਾਰੀ ਲੀਡਰਸ਼ਿਪ ਕਵੇ, ਇਹ ਤਾਂ ਛੋਟੀਆਂ ਮੋਟੀਆਂ ਅਟਕਲਾਂ ਜੀ। ਅਸੀਂ ਤਾਂ ਘੋੜਿਆਂ ਤੇ ਰਹਿ ਕੇ, ਜੰਗਲਾਂ 'ਚ ਰਹਿ ਕੇ ਵੀ ਸਾਡੇ ਵੱਡੇ ਵਡੇਰਿਆਂ ਦੇ ਦਿਨ ਕੱਟੇ ਆ। ਵੱਡੇ ਵੱਡੇ ਜਦੋਂ ਸਿਰਾਂ ਦੇ ਮੁੱਲ ਪੈਂਦੇ ਸੀ, ਅਸੀਂ ਤਾਂ ਉਦੋਂ ਨਹੀਂ ਡਰੇ, ਇਹ ਤਾਂ ਨਿੱਕੀਆਂ ਮੋਟੀਆਂ ਗੱਲਾਂ ਜੀ। ਅੱਗੇ ਤੁਹਾਨੂੰ ਵੀ ਪਤਾ, ਤੁਸੀਂ ਪੰਜਾਬ ਦੇ ਰਹਿਣ ਵਾਲੇ ਆ, ਜਿੰਨਾ ਚਿਰ ਪੰਜਾਬੀਆਂ ਜਣਖਿਆ ਇਹਨਾਂ ਨੂੰ ਕੋਈ ਨਹੀਂ ਰੋਕ ਸਕਦਾ ਜੀ। ਤੇ ਗੁਰੂ ਮਹਾਰਾਜ 24 ਘੰਟੇ ਤੇ ਹਾਜ਼ਰ ਨਾਜ਼ਰ ਆ। ਕੱਲ ਜਦੋਂ ਸਾਡੇ ਤੇ ਗੋਲੇ ਮਾਰਦੇ ਸੀ ਸਿੰਘਾਂ ਨੇ, ਸਾਰਿਆਂ ਨੇ, ਮੁੰਡਿਆਂ ਨੇ, ਚਾਹੇ ਉਹ ਮੋਨੇ ਸੀ, ਚਾਹੇ ਸਿੱਖ ਸੀ, ਚਾਹੇ ਕਿਸਾਨ ਸੀ, ਉਹਨਾਂ ਨੇ ਅਰਦਾਸ ਕੀਤੀ, ਗੁਰੂ ਮਹਾਰਾਜ ਨੇ ਉਦੋਂ ਹੀ ਹਵਾ ਜਿਹੜੀ ਸੀ ਉਹਨਾਂ ਨੂੰ ਕਰਤੀ। ਇੱਥੇ ਮਹਾਰਾਜ ਆਪ ਹਾਜ਼ਰ ਨਾਜ਼ਰ ਆ। ਸਾਡੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਾਡੇ ਸ਼ਹੀਦ ਸਿੰਘ ਸਾਡੀ ਅਗਵਾਈ ਕਰਨਗੇ, ਅਸੀਂ ਦਿੱਲੀ ਜਾਵਾਂਗੇ ਜ਼ਰੂਰ ਜੀ।
ਕੱਲ ਬਾਈ ਲੱਗਦਾ ਹਵਾ ਵਿੱਚ ਉੱਡਦੇ ਤੇ Drone ਨੇ 5 ਰੁਪਏ ਦੇ ਪਤੰਗ ਨਾਲ ਸਿੱਟ ਤੇ ਥੱਲੇ ਆਪਣੇ ਪੰਜਾਬੀਆਂ ਨੇ।
ਉਹ ਜੀ ਤੁਸੀਂ ਸਿੱਖ ਧਰਮ ਦਾ ਇਤਿਹਾਸ ਤਾਂ ਪੜ੍ਹਿਆ ਹੀ ਆ ਵੀ ਸਾਡੇ ਜਿਹੜੇ ਵੱਡੇ ਵਡੇਰੇ ਸੀ ਉਹਨਾਂ ਨੇ ਕਿੱਦਾਂ ਦੇ ਕਾਰਨਾਮੇ ਕੀਤੇ ਸੀ, ਉਹਨਾਂ ਦਾ ਖੂਨ ਆ। Drone ਛੱਡੋ, ਸਾਡੇ ਤਾਂ ਵੱਡੇ ਵੱਡੇ Helicopter ਸੁੱਟ ਤੇ, ਆਹ Drone ਤਾਂ ਕੋਈ ਚੀਜ਼ ਨਹੀਂ। ਅਸੀਂ ਉਹਨਾਂ ਦਾ ਖੂਨ ਆ ਜਿਨ੍ਹਾਂ ਨੇ ਬੰਦ ਬੰਦ ਕਟਵਾ ਲਿਆ, ਜਿਹੜੇ ਹੱਥਿਆਂ ਤੇ ਚਰਖੜੀਆਂ ਤੇ ਚੜ੍ਹ ਗਏ, ਜਿਨ੍ਹਾਂ ਨੇ ਕੱਲੇ ਕੱਲੇ ਨਾਲ 1.25 ਲੱਖ ਨਾਲ ਲੜੇ, ਚਿੜੀਆਂ ਨਾਲ ਬਾਜ ਲੜਾਏ, ਅਸੀਂ ਉਹਨਾਂ ਦੇ ਵਾਰਸ ਆ। ਇਹ Drone ਡਰਾਨ ਕੀ ਚੀਜ਼ ਆ? ਇਹ ਤਾਂ ਗੁਰੂ ਮਹਾਰਾਜ ਦਾ ਹੱਥ ਸਿਰ ਤੇ ਚਾਹੀਦਾ, ਸ਼ਹੀਦ ਸਿੰਘਾਂ ਦੀ ਕਿਰਪਾ ਚਾਹੀਦੀ ਆ। ਇਦਾਂ ਦੇ Drone ਤਾਂ ਤੁਹਾਡੇ ਸਾਹਮਣੇ ਆਉਣ ਸਹੀ, ਦੋ ਚਾਰ ਹੁਣੇ ਮੁੰਡਿਆਂ ਨੇ ਪਤੰਗਾਂ ਨਾਲ ਹੀ ਸੁੱਟ ਲੈਣੇ ਆ।
ਨੌਜਵਾਨਾਂ ਦੇ ਏਕਤਾ ਕਿਸ ਤਰ੍ਹਾਂ ਦੇਖਦੇ ਹੋ? ਅਗਰ ਕੋਈ ਉਧਰੋਂ ਕੋਈ ਗੋਲਾ ਗਿਰਦਾ, ਨਾਲ ਦੀ ਨਾਲ ਉਹਦੇ ਉੱਪਰ ਬੋਰੀਆਂ ਸਿੱਟ ਦਿੰਦੇ ਨੇ ਗਿੱਲੇ ਪਾਣੀ ਦੀਆਂ, ਮਤਲਬ ਕਿ ਸਾਰਿਆਂ ਦੀ ਏਕਤਾ ਲੱਗਦਾ ਉਰੇ।
ਨੌਜਵਾਨ ਬੜੀ ਕਿਰਪਾ ਵਾ ਗੁਰੂ ਮਹਾਰਾਜ ਦੀ, ਬੜੇ ਜਾਬਤੇ 'ਚ ਰਹਿ ਕੇ। ਇੱਥੇ ਕਈ ਧਰ ਤੇ ਮੁੰਡੇ ਇਦਾਂ ਦੇ ਆ ਜਿਨ੍ਹਾਂ ਦੇ ਐਂਟੀ ਪਾਰਟੀ ਦੁਸ਼ਮਣ ਵੀ ਆਏ ਹੋਏ ਆ, ਪਰ ਅਸੀਂ ਉਹਨਾਂ ਨੂੰ ਸਮਝਾਉਂਦੇ, ਉਹ ਆਪ ਵੀ ਸਮਝਦਾਰ ਵੀ ਇੱਥੇ ਨਹੀਂ ਲੜਨਾ। ਜੇ ਤੁਹਾਡੀ ਪੰਜਾਬ 'ਚ ਕਿਸੇ ਨਾਲ ਕੋਈ ਊਚ ਨੀਚ ਆ, ਕੋਈ ਲੜਾਈ ਝਗੜਾ ਵਾ, ਇੱਥੇ ਨਾ ਮੀਡੀਆ ਸਾਹਮਣੇ ਜਲੂਸ ਨਾ ਕਢਾ ਦਿਓ। ਸਾਨੂੰ ਅੱਗੇ ਅੱਤਵਾਦੀ ਕਹਿੰਦੇ ਆ, ਇਹ ਤਾਂ ਸਾਨੂੰ ਅੱਗੇ ਬਦਮਾਸ਼ ਗੁੰਡੇ ਕਹਿੰਦੇ ਆ। ਜੇ ਇੱਥੇ ਤੁਸੀਂ ਲੜੇ ਤੇ ਤੁਸੀਂ ਕੌਮ ਦੇ ਗਦਾਰ ਬਣ ਜਾਣਾ। ਤਿੰਨ ਚੀਜ਼ਾਂ ਤੋਂ ਵੱਡੀ ਕੋਈ ਬਦਨਾਮੀ ਨਹੀਂ ਹੁੰਦੀ ਦੁਨੀਆ ਤੇ।
ਇੱਕ ਗਊ ਨੂੰ ਮਾਰਨਾ, ਇੱਕ ਕਿਸੇ ਕੰਨਿਆ ਤੇ ਵਾਰ ਕਰਨਾ, ਯਾਰ ਮਾਰ ਕਰਨੀ ਤੇ ਕੌਮ ਦੇ ਗਦਾਰ ਹੋਣਾ, ਇਹ ਦੁਨੀਆ ਦੇ ਸਭ ਤੋਂ ਵੱਡੇ ਕਲੰਕ ਆ। ਮਹਾਰਾਜ ਇਹੋ ਜਿਹੇ ਕਲੰਕ ਤੋਂ ਸਾਡੀ ਕੌਮ ਨੂੰ, ਸਾਡੇ ਲੀਡਰਾਂ ਨੂੰ ਬਚਾਵੇ। ਤੇ ਨੌਜਵਾਨ ਜਿਨ੍ਹਾਂ ਦੀ ਤੁਸੀਂ ਗੱਲ ਕਰਦੇ, ਕੱਲ ਦੇ ਗੋਲੀਆਂ ਖਾ ਰਹੇ ਆ, ਫੱਟੜ ਹੋ ਗਏ ਆ, ਪਰ ਬੜੇ ਜਾਬਤੇ 'ਚ ਰਹਿ ਕੇ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਰਹਿ ਕੇ, ਬੜੀ ਮਹਾਰਾਜ ਦੀ ਕਿਰਪਾ ਨਾਲ, ਬੜੀ ਸਹਿਣਸ਼ੀਲਤਾ ਨਾਲ ਇੱਥੇ ਨੌਜਵਾਨ ਖੜੇ ਆ। ਆਪਣੇ ਲੀਡਰਾਂ ਦਾ ਹਰੇਕ ਕਹਿਣਾ, ਹਰੇਕ ਚੀਜ਼ ਮੰਨਦੇ ਪਏ ਆ, ਬੜੇ ਪਿਆਰ ਨਾਲ, ਸਤਿਕਾਰ ਨਾਲ। ਕੋਈ ਹੱਲੜਬੂਜੀ ਨਹੀਂ ਕਰ ਰਿਹਾ, ਕਿਸੇ ਨੇ ਕੋਈ ਨਜਾਇਜ਼ ਨਹੀਂ ਕਿਸੇ ਨਾਲ ਕੀਤੀ। ਇਹਨਾਂ ਦੇ ਬੰਦੇ ਜ਼ਰੂਰ ਵਿੱਚ ਇਹ ਭੇਜ ਕੇ ਆਪਣੇ ਬੰਦੇ ਜ਼ਰੂਰ ਲੜਬਾਜੀ ਕਰਾਉਂਦੇ ਆ, ਪਰ ਸਾਡੇ ਮੁੰਡੇ ਉਹਨੂੰ ਆਪ ਫੜ ਕੇ ਆਪ ਆਪਣੇ ਲੀਡਰਾਂ ਕੋਲੇ ਲੈ ਕੇ ਜਾਂਦੇ ਆ ਜੀ।
ਨਹੀਂ ਭਾਈ, ਗੱਲ ਕਿਵੇਂ ਦੇਖਦੇ ਹੋ? ਪਹਿਲਾਂ ਵੀ ਕਿਸਾਨ ਜਿਹੜੇ ਦਿੱਲੀ ਨੇ ਗਏ ਸੀਗੇ ਤੇ ਦਿੱਲੀ ਮੋਰਚਾ ਫਤਿਹ ਕੀਤਾ ਸੀ, ਇੱਕ ਸਾਲ ਤੋਂ ਉੱਪਰ ਲੰਮਾ ਸਮਾਂ ਡਟੇ ਰਹੇ ਨੇ, ਤੇ ਇੱਥੇ ਦੀਪ ਸਿੱਧੂ ਹੁੰਦਾ ਸੀ, ਦੀਪ ਸਿੱਧੂ ਫਸਲਾਂ ਤੇ ਨਸਲਾਂ ਦੀ ਗੱਲ ਕਰਦਾ ਸੀਗਾ। ਕੀ ਲੱਗਦਾ ਵੀ ਦੁਬਾਰਾ ਉਹੀ ਜਿਹੜੀ ਗੱਲ ਹੈ ਹੁਣ ਦੁਬਾਰਾ ਮਤਲਬ ਕਿ ਚੱਲੂਗੀ?
ਦੇਖੋ ਜੀ, ਸਾਡੀ ਕੌਮ 'ਚ ਸਭ ਤੋਂ ਵੱਡੀ ਇੱਕੋ ਗੱਲ ਆ, ਸਾਡੇ ਲੀਡਰਸ਼ਿਪ ਮੂਹਰੇ ਮਾੜੀ ਆ ਜੀ, ਜਾਂ ਲੀਡਰਸ਼ਿਪ ਤੇ ਸਾਡੇ ਲੋਕ ਯਕੀਨ ਨਹੀਂ ਕਰਦੇ। ਜੇ ਕੋਈ ਨੌਜਵਾਨ ਉੱਠ ਕੇ ਅਗਵਾਈ ਕਰਦਾ ਤਾਂ ਜਿਹੜੇ ਪੁਰਾਣੇ, ਚਾਹੇ ਉਹ ਯੂਨੀਅਨਾਂ ਦੇ ਲੀਡਰ ਆ ਜਾਂ ਪਤਾ ਨਹੀਂ ਕੌਣ ਆ, ਉਹ ਉਹਨੂੰ ਬਦਨਾਮ ਇੰਨਾ ਕੁ ਕਰ ਦਿੰਦੇ ਆ, ਉਹਨੂੰ ਗਦਾਰ ਕਹਿ ਦਿੰਦੇ ਆ, ਉਹ ਬੰਦਾ ਆਪਣੀ ਨਮੋਸ਼ੀ ਦੀ ਪਿੱਛੇ ਹਟ ਜਾਂਦਾ ਜੀ। ਜੇ ਕੋਈ ਸੱਚਾ, ਜਿਹੜੀ ਦੇਖੋ ਚੁਸਤ ਚਲਾਕੀ, ਜਿਹੜਾ ਸੱਚਾ ਲੀਡਰ ਹੁੰਦਾ ਉਹ ਭਲਾ ਮਾਨਸ ਸ਼ਰੀਫ ਹੁੰਦਾ। ਇਹ ਲੋਕ ਆ ਚੁਸਤ ਚਲਾਕ ਬਹੁਤ। ਜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਹੀਂ ਜਾਣਾ ਸੀ ਜੇ ਡੋਗਰੇ, ਧਿਆਨ ਸਿੰਘ ਡੋਗਰੇ ਹੋਣੀ, ਜੇ ਆ ਲਾਲ ਸਿੰਘ ਹੋਣੀ, ਜੇ ਗਦਾਰੀ ਨਾ ਕਰਦੇ। ਸਾਡੀ ਕੌਮ 'ਚ ਅੱਜ ਵੀ ਧਿਆਨ ਸਿੰਘ ਡੋਗਰੇ ਬੜੇ ਆ ਜਿਹੜੇ ਵਿੱਚ ਰਹਿ ਕੇ ਸਾਡੇ ਨੌਜਵਾਨਾਂ ਨੂੰ ਗਦਾਰ ਸਾਬਤ ਕਰ ਦਿੰਦੇ ਆ ਤੇ ਆਪ ਮੁੜ ਕੇ ਮੀਡੀਆ ਮੂਹਰੇ ਹੋਰ ਥਾਂ ਜਾ ਕੇ ਹਾਈਲਾਈਟ ਹੋ ਜਾਂਦੇ। ਇੱਥੇ ਦੇਖੋ, ਕੱਲ ਦੇ ਇੱਥੇ ਨੌਜਵਾਨ ਮੁੰਡੇ ਅੱਗੇ ਲੜਨ ਡਏ ਆ, ਕੋਈ ਵੀ ਵੱਡਾ ਲੀਡਰ ਇੱਥੇ ਨਹੀਂ ਸੀ, ਇੱਕ ਦੋ ਲੀਡਰ ਛੱਡ ਕੇ ਕੋਈ ਵੀ ਨਹੀਂ ਸੀ। ਕੱਲ ਸਾਰਾ ਦਿਨ ਅਸੀਂ ਇੱਥੇ ਰਹੇ ਆ, ਮੈਂ ਉਦੋਂ ਦਾ ਇੱਥੇ ਆ, ਕੋਈ ਵੀ ਵੱਡਾ ਲੀਡਰ ਨਹੀਂ ਮੂਹਰੇ ਲੱਗਦਾ। ਬਟ ਲੀਡਰ ਆਉਂਦੇ ਆ, ਗੇੜਾ ਮਾਰ ਕੇ ਚੱਲ ਜਾਂਦੇ, ਲੜਨ ਕੌਣ ਦੇ ਆ? ਐਦਾਂ ਦੇ ਨੌਜਵਾਨ, ਇਹਨਾਂ ਦਾ ਕਿਤੇ ਵੀ ਨਾਂ ਨਹੀਂ ਹੋਣਾ। ਪੰਜਾਬ ਜਾ ਕੇ ਇਹਨਾਂ ਸੱਟਾਂ ਵੀ ਖਾਧੀਆਂ ਇਹਨਾਂ, ਜੋ ਮਹਾਰਾਜ ਨਾ ਕਰੇ ਸੱਚੇ ਪਾਤਸ਼ਾਹ ਸ਼ਹੀਦੀਆਂ ਦਾ ਜਾਮ ਨਾ ਇਹਨਾਂ ਨੂੰ ਬਖਸ਼ੇ, ਇਹਨਾਂ ਦੀਆਂ ਲੰਮੀਆਂ ਉਮਰੀਆਂ ਹੋਣ। ਕੱਲ ਦੇ ਡਾਂਗਾ ਖਾ ਰਹੇ ਆ ਸਭ, ਪਰ ਇਹਨਾਂ ਦਾ ਕਿਤੇ ਨਾਂ ਨਹੀਂ ਆਉਣਾ। ਇਹਨਾਂ ਨੂੰ ਕਿਸੇ ਨੇ ਮੀਡੀਆ ਨੇ ਨਹੀਂ ਦਿਖਾਉਣਾ, ਇਹਨਾਂ ਨੂੰ ਕਿਤੇ ਨਹੀਂ ਕਿਸੇ ਨੇ ਪੁੱਛਣਾ। ਜਦੋਂ ਦਿੱਲੀ ਪਹੁੰਚ ਗਏ ਤੇ ਲੀਡਰਾਂ ਨੇ ਕਹਿਣਾ ਅਸੀਂ ਆ ਗਏ ਜੀ, ਅਸੀਂ ਆ ਗਏ। ਉੱਥੇ ਫੇਰ ਮੇਨ ਲੀਡਰਾਂ ਨੂੰ ਕਵਰ ਕੀਤਾ ਜਾਣਾ। ਮੇਰੀ ਬੇਨਤੀ ਆ ਮੀਡੀਆ ਮੂਹਰੇ ਵੀ ਆ ਜਿਹੜੇ ਨੌਜਵਾਨ ਮੂਹਰੇ ਲੜਨ ਦੇ ਆ ਨਾ, ਇਹਨਾਂ ਨੂੰ ਦਿਖਾਓ, ਉਹ ਕੰਮ ਨਾ ਕਰੋ ਦੀਪ ਸਿੱਧੂ ਵਾਂਗੂ ਇਹਨਾਂ ਨੂੰ ਬਦਨਾਮ ਨਾ ਕਰਾ ਦਿਓ। ਨੌਜਵਾਨੀ ਅੱਗੇ ਲੱਗਣ ਨੂੰ ਤਿਆਰ ਆ, ਪਰ ਜਿਹੜੇ ਸਾਡੇ ਲੀਡਰ ਆ ਨਾ ਕੁਝ ਜਥੇਬੰਦੀਆਂ ਦੇ ਜਾਂ ਪੁਰਾਣੇ, ਉਹਨਾਂ ਨੂੰ ਇਹ ਲੱਗਦਾ ਵੀ ਜੇ ਨੌਜਵਾਨ ਮੂਹਰੇ ਆ ਕੇ ਸਾਡੀ ਪੁੱਛਗਿੱਛ ਘਟ ਜਾਣੀ। ਇੱਥੇ ਨੌਜਵਾਨ ਕਹਿੰਦੇ ਆ ਵੀ ਅਸੀਂ ਅੱਗੇ ਜਾਣ ਨੂੰ ਤਿਆਰ ਆ, ਪਰ ਜੇ ਅੱਗੇ ਚੱਲ ਗਏ ਤੇ ਇਹਨਾਂ ਨੇ ਮਿੰਟ 'ਚ ਉੱਥੋਂ ਅਨਾਉਂਸਮੈਂਟ ਕਰ ਲਈ ਤੇ ਗਦਾਰ ਆ ਕੌਮ ਦੇ ਜੀ। ਇਸ ਗੱਲ ਤੋਂ ਡਰਦੇ ਨੌਜਵਾਨ ਨਹੀਂ ਮੂਹਰੇ ਜਾਣ ਦੇ, ਨਹੀਂ ਤਾਂ ਹੁਣ ਤੱਕ ਇਹ ਕਿਲ੍ਹਾ ਫਤਿਹ ਹੋਣਾ ਸੀ। ਨੌਜਵਾਨ ਕਹਿੰਦੇ ਆ ਲੀਡਰਾਂ ਨੂੰ ਦੇਖਣਾ ਵੀ ਇਹ ਕੀ ਕਰਦੇ ਆ। 3 ਦਿਨ ਤੋਂ ਇੱਥੇ ਰੁਕੇ ਇਸ ਕਰਕੇ ਹੀ ਆ ਵੀ ਜਿਹੜੇ ਵੱਡੇ ਲੀਡਰ ਆ, ਜਦੋਂ ਅੱਗੇ ਜਾਣਾ ਮੀਡੀਆ ਮੂਹਰੇ ਉਹਨਾਂ ਦੇ ਭਾਸ਼ਣ ਦੇਣੇ ਆ, ਉਹਨਾਂ ਲੋਕਾਂ ਨੇ ਦਿਖਾਉਣਾ। ਜਿਹੜੇ ਇਦਾਂ ਦੇ ਨੌਜਵਾਨ ਆ ਪਰਸੋਂ ਦੇ ਲੜਨ ਦੇ ਆ, ਇਹ ਕਿਤੇ ਮੂਹਰੇ ਨਹੀਂ ਆਉਂਦੇ। ਲੜਨ ਵਾਲੇ ਕੋਈ ਹੋਰ ਆ, ਸਾਡੀ ਕੌਮ 'ਚ ਮੂਹਰੇ ਕੌਣ ਆਉਂਦੇ ਆ? ਫੇਸਬੁੱਕੀ ਹੈ, ਆ ਭਾਨਾ ਸਿੱਧੂ ਆ, ਲੱਖੇ ਸਿਧਾਣਾ ਵਰਗੇ ਹੋਰ ਵੀ ਜਿਹੜੇ ਇਦਾਂ ਦੀ ਆਈਟਮਾਂ ਜਿਹੜੀਆਂ, ਫਿਰ ਇੱਥੇ ਕੌਣ ਆ? ਦੇਖੋ ਹੈਗਾ ਭਾਨਾ ਸਿੱਧੂ ਜਾਂ ਲੱਖਾ ਸਿਧਾਣਾ, ਮਾਰੋ ਕਿਤੇ।
ਸਾਰੀ ਆਮ ਜਨਤਾ ਆਪਾਂ ਦੇਖੀ ਜੀ।
ਜਿਹੜੇ ਇੱਥੇ ਦੇ ਲੜਨ ਵਾਲੇ ਅਸਲੀ ਪੰਜਾਬ ਦੀ ਕਰੀਮ ਇਹ ਆ ਜੀ, ਜਿਹੜੀ ਆ 3 ਦਿਨਾਂ ਤੋਂ ਸਾਡੇ ਨਾਲ ਇੱਥੇ ਬਾਰਡਰ ਤੇ ਖੜੇ ਆ। ਜਿਹੜੇ ਫੇਸਬੁੱਕ ਤੇ ਆਉਂਦੇ ਆ ਵੀਡੀਓ ਬਣਾ ਕੇ, ਆ ਦੇਖੋ ਜੀ ਗੋਲੇ ਦੇ ਇੱਕ ਗੋਲਾ ਥੱਲੋਂ ਚੱਕ ਲੈਂਦੇ ਆ, ਆਹ ਦੇਖੋ ਜੀ ਗੋਲੇ ਮਾਰਤੇ ਜੀ, ਗੋਲੀਆਂ ਮਾਰਤੇ ਜੀ। ਕਿਹੜੇ ਫੇਸਬੁੱਕੀ ਇਹਦੇ, ਕਿਹੜੇ ਯੂਟਿਊਬਰ ਦੇ ਇੱਥੇ ਗੋਲੀ ਲੱਗੀ ਆ, ਦਿਖਾਉਣ। ਤੇ ਮੈਂ ਆਪਣੇ ਨਾਲ ਦਾ ਇੱਥੇ 100 ਬੰਦਾ ਦਿਖਾ ਦਿੰਦਾ। ਕਿਸੇ ਦੀ ਅਜੇ ਵੀ ਅੱਖ ਸੁੱਜੀ ਆ, ਕੋਈ ਪੀਜੀਆਈ ਦਾਖਲ ਹੋ, ਕਿਤੇ ਦਾਖਲ ਆ। ਕੁੱਟ ਖਾਣ ਨੂੰ ਨੌਜਵਾਨ ਜਦੋਂ ਮੂਹਰੇ ਹਾਈਲਾਈਟ ਹੋਣਾ ਉਦੋਂ ਇਹ ਠੀਕ ਹੈ। ਨੌਜਵਾਨ ਸਿੱਧੇ ਸਾਦੇ ਫੇਸਬੁੱਕਾਂ ਤੇ ਫੁਕਰੀਆਂ ਨਹੀਂ ਮਾਰਦੇ। ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਮਸ਼ਹੂਰ ਹੁੰਦਾ ਜਿਹੜਾ ਲੜਨ ਵਾਲਾ ਨਹੀਂ, ਘਰੇ ਬਹਿ ਕੇ ਫੇਸਬੁੱਕ ਤੇ ਫੁਕਰੀਆਂ YouTube ਤੇ ਮਾਰੀ ਜਾਂਦੇ ਆ। ਆ ਕਿੰਨੇ ਕੁ ਯੂਟਿਊਬਰ ਤੁਸੀਂ ਆਪ ਦੇਖ ਲਓ ਲੜਨ ਵਾਲੇ ਜਿਹੜੇ ਮੁੰਡੇ ਆ, ਮੇਰੀ ਤੇ ਬੇਨਤੀ ਆ ਇਹਨਾਂ ਨੂੰ ਮਸ਼ਹੂਰ ਕਰੋ। ਜਿਹੜੇ ਜਿਨ੍ਹਾਂ ਦੇ ਸੱਟਾਂ ਲੱਗੀਆਂ ਇਹਨਾਂ ਨੂੰ ਦਿਖਾਓ, ਜਿਨ੍ਹਾਂ ਨੇ ਕੱਲ ਦੇ ਬੰਬਾਂ ਤੇ ਬੋਰੀਆਂ ਪਾਈਆਂ, ਸਾਰਾ ਦਿਨ ਸਾਰੀ ਰਾਤ ਗਲ ਬਹਿ ਗਿਆ, ਛਾਤੀਆਂ ਰਾਤ ਛਾਤੀਆਂ ਤੇ ਘਿਓ ਮਲ ਮਲ ਕੇ ਰਾਤ ਸੁੱਤੇ, ਸਾਰੀ ਰਾਤ ਨੀਂਦ ਨਹੀਂ ਆਈ।
ਮੁੰਡੇ ਨੂੰ ਸਾਹ ਨਹੀਂ ਆਇਆ ਵਿਚਾਰੇ ਨੂੰ।
ਇਹਨਾਂ ਨੂੰ ਰਾਤ ਕੱਲ ਦਾ ਸਾਹ ਨਹੀਂ ਆਇਆ। ਇਦਾਂ ਦੇ ਨੌਜਵਾਨ ਆ ਇੱਥੇ ਤੇ ਇਹਨਾਂ ਨੂੰ ਮਸ਼ਹੂਰ ਕਰੋ। ਇਹਨਾਂ ਨੂੰ ਕੋਈ ਪੁੱਛਦਾ ਨਹੀਂ। ਮਸ਼ਹੂਰ ਕੌਣ ਆ? ਜਿਹੜੇ 1.5 ਕਿਲੋਮੀਟਰ ਪਿੱਛੇ ਬੈਠੇ ਆ, ਉਹਨਾਂ ਨੂੰ ਜਾ ਜਾ ਕੇ ਮੀਡੀਆ ਦਿਖਾਈ ਜਾਂਦਾ। ਉਹ ਆਹ ਚੀਜ਼ ਦਿਖਾਓ। ਕੱਲ ਨੌਜਵਾਨ ਦਰਿਆ ਪਾਰ ਕਰ ਗਏ ਸੀ, ਮੈਂ ਜਾ ਕੇ ਰੋਕੇ।
ਇਹਦੇ ਰਬੜ ਦੀ ਗੋਲੀ ਕੱਲ ਲੱਗੀ ਇਹਦੇ ਵਿਚਾਰੇ ਦੇ ਆਏ।
ਅੱਛਾ, ਇਹਨਾਂ ਦੇ ਵੀ?
ਇਹਦੇ ਵੀ ਲੱਗੀ ਸੀ ਕੱਲ ਵਿਚਾਰੇ
ਸਾਡੇ ਨਾਲ ਦੇ ਰਬੜ ਦੀਆਂ ਗੋਲੀਆਂ ਲੱਗੀਆਂ, ਕਈਆਂ ਦੇ ਸਿਰ ਪਾਟੇ।
ਹੌਸਲੇ ਨਾਲ ਖੜੇ ਸਾਰੇ ਜਣੇ।
ਕੱਲ ਦੇ ਫੱਟੜ ਹੋਏ ਮੁੰਡੇ ਇਲਾਜ ਕਰਾ ਕੇ ਫੇਰ ਅੱਜ ਇੱਥੇ ਪਹੁੰਚ ਗਿਆ। ਤੇ ਮੇਰੇ ਹਿਸਾਬ ਨਾਲ ਕੋਈ ਵੀ ਯੂਟਿਊਬਰ ਆਏ ਜ਼ਰੂਰ ਆ, ਦੋ ਚਾਰ ਫੋਟੋਆਂ ਖਿਚਾ ਕੇ ਮੁੜ ਕੇ ਚੱਲ ਗਏ। ਤੁਸੀਂ ਅੱਜ ਸਾਰਾ ਦਿਨ ਇੱਥੇ ਰਹੋ, ਤੁਸੀਂ ਦੇਖਿਓ ਕਿਹੜਾ ਯੂਟਿਊਬਰ ਇੱਥੇ ਬੰਬ ਆ ਕੇ ਬੰਬ ਮੂਹਰੇ ਖੜਾ ਹੁੰਦਾ। ਤੁਸੀਂ ਆਪ ਸੱਚਾਈ ਲੋਕਾਂ ਨੂੰ ਦਿਖਾਓ, ਫੇਕ ਨਿਊਜ਼ਾਂ ਨਾ ਦਿਖਾਓ। ਸੋ ਧੰਨਵਾਦ, ਤੁਸੀਂ ਇੱਥੇ ਆਏ ਆ ਤੇ ਮਹਾਰਾਜ ਗੁਰੂ ਮਹਾਰਾਜ ਤੁਹਾਡੇ ਵੀ ਸਿਰ ਤੇ ਹੱਥ ਰੱਖਣ ਤੇ ਤੁਹਾਨੂੰ ਵੀ ਅਣਖ ਇੱਜ਼ਤ ਬਖਸ਼ਣ।
ਬਾਈ, ਇੱਕ ਲਾਸਟ।
ਪਰ ਆ ਜਿਹੜੇ ਭੋਲੇ ਭਾਲੇ ਲੋਕ ਆ, ਇਹ ਵੀ ਰੱਬ ਦਾ ਰੂਪ ਆ, ਇਹਨਾਂ ਦੀ ਵੀ ਸੁਣੀ ਜਾਵੇ, ਇਹਨਾਂ ਦੀਆਂ ਮੰਗਾਂ ਵੀ ਮੰਨੀਆਂ ਜਾਣ। ਹਾਂਜੀ, ਧੰਨਵਾਦ ਜੀ।
ਗੱਲਬਾਤ ਕਰਨੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।